ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਗੱਲ-ਗੱਲ ਤੇ ਬਹੁਤ ਜ਼ਿਆਦਾ ਚਿੰਤਾ ਕਰਦੇ ਨੇ, ਹਰ ਵੇਲੇ ਸੋਚਦੇ ਰਹਿੰਦੇ ਨੇ। ਉਹ ਆਪਣੀ ਅੱਜ ਦੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਤੁਹਾਡੇ ਬਹੁਤ ਕੰਮ ਆ ਸਕਦੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਤਾਂ ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਸ਼ਾਹੂਕਾਰ ਜੀ ਰਹਿੰਦੇ ਸਨ। ਕਹਿੰਦੇ ਉਹ ਸ਼ਾਹੂਕਾਰ ਦਾ ਦੁਕਾਨਦਾਰੀ ਦਾ ਕੰਮ ਸੀ, ਪਿੰਡ ਦੇ ਵਿੱਚ ਉਹਦੀ ਦੁਕਾਨ ਸੀ। ਕਹਿੰਦੇ ਉਹ ਸ਼ਾਹੂਕਾਰ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਦੁਕਾਨ ਤੇ ਬੈਠਣਾ, ਸੌਦਾ ਵੇਚਣਾ। ਉਹਦਾ ਕੰਮ ਧੰਦਾ ਬਹੁਤ ਵਧੀਆ ਤਰੀਕੇ ਦੇ ਨਾਲ ਚੱਲਦਾ ਸੀ। ਪਰ ਸ਼ਾਹੂਕਾਰ ਨੂੰ ਹਰ ਵੇਲੇ ਚਿੰਤਾ ਲੱਗੀ ਰਹਿੰਦੀ ਕਿ ਮੈਂ ਆਪਣੇ ਕੰਮ ਧੰਦੇ ਨੂੰ ਕਿੰਜ ਵਧਾਵਾਂ। ਕਹਿੰਦੇ ਉਹਦੀ ਪਤਨੀ ਨੇ ਬਹੁਤ ਵਾਰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਇੰਨੀ ਚਿੰਤਾ ਨਾ ਕਰਿਆ ਕਰੋ, ਆਪਣਾ ਕੰਮ ਧੰਦਾ ਬੜਾ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਹੈ, ਜਿੰਨੀ ਕੁ ਮਾਇਆ ਤੁਸੀਂ ਕਮਾ ਰਹੇ ਹੋ ਨਾ, ਇਹ ਮਾਇਆ ਦੇ ਨਾਲ ਆਪਣਾ ਕਿੰਨਾ ਸੋਹਣਾ ਗੁਜ਼ਰ ਬਸਰ ਹੋ ਰਿਹਾ ਹੈ, ਹੋਰ ਆਪਾਂ ਨੂੰ ਕੀ ਚਾਹੀਦਾ ਹੈ। ਤੁਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਇਆ ਕਰੋ ਕਿ ਪਰਮਾਤਮਾ ਨੇ ਸਾਨੂੰ ਰੋਜੀ ਰੋਟੀ ਦਿੱਤੀ ਆ, ਸੋਹਣੀ ਔਲਾਦ ਦਿੱਤੀ ਆ। ਕਹਿੰਦੇ ਉਹ ਸ਼ਾਹੂਕਾਰ ਦੇ ਚਾਰ ਪੁੱਤਰ ਸਨ, ਪਰ ਕਹਿੰਦੇ ਸ਼ਾਹੂਕਾਰ ਕਿਸੇ ਦੀ ਗੱਲ ਨੂੰ ਨਾ ਸਮਝਦਾ, ਹਰ ਵੇਲੇ ਚਿੰਤਾ ਦੇ ਵਿੱਚ ਰਹਿੰਦਾ। ਪਤਨੀ ਨੇ ਕਈ ਵਾਰ ਦਾਨ ਪੁੰਨ ਕਰਨ ਨੂੰ ਕਿਹਾ, ਰੱਬ ਦਾ ਨਾਮ ਜਪਣ ਦੀ ਸਲਾਹ ਦਿੱਤੀ ਕਿ ਰੱਬ ਦਾ ਨਾਮ ਜਪਿਆ ਕਰੋ, ਦਾਨ ਪੁੰਨ ਕਰਿਆ ਕਰੋ, ਕੋਈ ਨੇਕ ਕੰਮ ਕਰਿਆ ਕਰੋ ਤਾਂ ਜੋ ਤੁਹਾਡੇ ਮਨ ਨੂੰ ਸ਼ਾਂਤੀ ਮਿਲੇ, ਸਕੂਨ ਮਿਲੇ, ਤੁਹਾਡੇ ਮਨ ਦੀ ਭਟਕਣਾ ਖਤਮ ਹੋਵੇ। ਪਰ ਕਹਿੰਦੇ ਸ਼ਾਹੂਕਾਰ ਨੂੰ ਕਿਸੇ ਦੀ ਕੋਈ ਗੱਲ ਸਮਝ ਦੇ ਵਿੱਚ ਨਾ ਆਉਂਦੀ। ਉਹ ਤਾਂ ਹਰ ਵੇਲੇ ਆਪਣੇ ਕੰਮ ਧੰਦੇ ਕਾਰੋਬਾਰ ਬਾਰੇ ਸੋਚਦਾ ਰਹਿੰਦਾ ਕਿ ਮੈਂ ਇਹਨੂੰ ਅੱਗੇ ਕਿੰਜ ਵਧਾਵਾਂ। ਮਾਇਆ ਦੇ ਨਾਲ ਬਹੁਤ ਜ਼ਿਆਦਾ ਮੋਹ ਉਹਦਾ ਪੈ ਚੁੱਕਾ ਸੀ।
ਕਹਿੰਦੇ ਇਦਾਂ ਹੀ ਸਮਾਂ ਬੀਤਦਾ ਗਿਆ। ਉਹ ਸ਼ਾਹੂਕਾਰ ਦੇ ਚਾਰੇ ਪੁੱਤਰ ਜਵਾਨ ਹੋ ਗਏ, ਹੁਣ ਕੰਮਕਾਰ ਕਰਨ ਦੇ ਯੋਗ ਸਨ, ਪਰ ਸ਼ਾਹੂਕਾਰ ਨੇ ਉਹਨਾਂ ਨੂੰ ਕੋਈ ਵੀ ਜ਼ਿੰਮੇਵਾਰੀ ਨਹੀਂ ਦਿੱਤੀ, ਸਾਰੇ ਕੰਮਕਾਰ ਖੁਦ ਦੇਖਦਾ। ਸ਼ਾਹੂਕਾਰ ਦੇ ਕਈ ਦੋਸਤਾਂ ਮਿੱਤਰਾਂ ਨੇ ਵੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ, ਹੁਣ ਤੇਰੇ ਪੁੱਤਰ ਜਵਾਨ ਹੋ ਗਏ ਨੇ, ਹੁਣ ਤੂੰ ਸਾਰੀ ਜ਼ਿੰਮੇਵਾਰੀ ਇਹਨਾਂ ਨੂੰ ਦੇ ਦੇ, ਹੁਣ ਤੂੰ ਰੱਬ ਦਾ ਨਾਮ ਜਪਿਆ ਕਰ। ਦੇਖ, ਅਸੀਂ ਵੀ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਆਪਣੀ ਔਲਾਦ ਨੂੰ ਦੇ ਦਿੱਤੀਆਂ ਨੇ, ਸਾਰੀਆਂ ਚਿੰਤਾਵਾਂ ਫਿਕਰਾਂ ਮੁਕਾ ਦਿੱਤੀਆਂ ਨੇ, ਬਸ ਹੁਣ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ। ਪਰ ਕਹਿੰਦੇ ਸ਼ਾਹੂਕਾਰ ਤੇ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਅਸਰ ਨਹੀਂ। ਕਹਿੰਦੇ ਸ਼ਾਹੂਕਾਰ ਨੇ ਨਾ ਤਾਂ ਕੰਮ ਧੰਦਾ ਕਰਨਾ ਛੱਡਿਆ, ਨਾ ਹੀ ਕੰਮ ਧੰਦੇ ਦੀ ਚਿੰਤਾ ਕਰਨੀ ਛੱਡੀ। ਨਤੀਜਾ ਇਹ ਨਿਕਲਿਆ ਕਿ ਹੁਣ ਇਹ ਸ਼ਾਹੂਕਾਰ ਬਿਮਾਰ ਰਹਿਣ ਲੱਗ ਪਿਆ, ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਸੀ। ਕਹਿੰਦੇ ਹੁਣ ਜਦੋਂ ਬਿਲਕੁਲ ਬੇਵਾਈ ਹੋ ਗਈ, ਕੰਮ ਕਰਨ ਦੇ ਯੋਗ ਨਹੀਂ ਰਿਹਾ, ਉਸ ਵਕਤ ਇਹਨੇ ਆਪਣੇ ਪੁੱਤਰਾਂ ਨੂੰ ਕੋਲ ਬੁਲਾਇਆ, ਆਪਣਾ ਸਾਰਾ ਕੰਮ ਧੰਦਾ ਉਹਨਾਂ ਨੂੰ ਸਮਝਾਇਆ ਅਤੇ ਦੁਕਾਨਦਾਰੀ ਦੀ ਜ਼ਿੰਮੇਵਾਰੀ ਆਪਣੇ ਪੁੱਤਰਾਂ ਨੂੰ ਸੌਂਪ ਦਿੱਤੀ। ਕਿਹਾ ਕਿ ਪੁੱਤਰੋ, ਹੁਣ ਮੇਰੇ ਤੋਂ ਕੰਮ ਨਹੀਂ ਕੀਤਾ ਜਾਂਦਾ, ਇਸ ਕਰਕੇ ਇਹ ਦੁਕਾਨਦਾਰੀ ਦਾ ਸਾਰਾ ਕੰਮ ਤੁਸੀਂ ਦੇਖਣਾ ਹੈ। ਕਹਿੰਦੇ ਕੰਮ ਧੰਦਾ ਤਾਂ ਪੁੱਤਰਾਂ ਨੂੰ ਸੌਂਪ ਦਿੱਤਾ, ਪਰ ਚਿੰਤਾ ਕਰਨੀ ਨਹੀਂ ਛੱਡੀ। ਹਰ ਵੇਲੇ ਚਿੰਤਾ ਦੇ ਵਿੱਚ ਡੁੱਬਿਆ ਰਹਿੰਦਾ ਕਿ ਮੇਰੇ ਪੁੱਤਰ ਪਤਾ ਨਹੀਂ ਕਿਸ ਤਰੀਕੇ ਨਾਲ ਕੰਮ ਕਰਦੇ ਹੋਣਗੇ। ਕਹਿੰਦੇ ਇਸ ਕਰਕੇ ਜੋ ਵੀ ਇਹ ਸ਼ਾਹੂਕਾਰ ਦਾ ਇਲਾਜ ਚੱਲ ਰਿਹਾ ਸੀ, ਉਸ ਇਲਾਜ ਦਾ ਇਹਦੇ ਉੱਤੇ ਕੋਈ ਅਸਰ ਨਹੀਂ ਹੋਇਆ। ਦਿਨੋਂ ਦਿਨ ਇਹਦੀ ਤਬੀਅਤ, ਸਿਹਤ ਹੋਰ ਖਰਾਬ ਹੁੰਦੀ ਗਈ। ਇਹਦਾ ਅੰਤ ਸਮਾਂ ਨੇੜੇ ਆ ਚੁੱਕਿਆ ਸੀ। ਕਾਫੀ ਦਿਨਾਂ ਤੋਂ ਮੰਜੇ ਤੇ ਲੰਮਾ ਪਿਆ ਔਖੇ ਔਖੇ ਸਾਹ ਲੈ ਰਿਹਾ ਸੀ। ਜਦੋਂ ਸਾਕ ਸੰਬੰਧੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਪਤਾ ਲੱਗਾ ਤਾਂ ਸਭ ਇਹਨੂੰ ਦੇਖਣ ਆਏ। ਇਹਦੀ ਹਾਲਤ ਨੂੰ ਦੇਖ ਕੇ ਸਾਰਿਆਂ ਨੂੰ ਇਹਦੇ ਤੇ ਬਹੁਤ ਤਰਸ ਆਇਆ। ਸਾਰੇ ਜਾਣਦੇ ਸਨ ਕਿ ਇਹਨੇ ਸਾਰੀ ਉਮਰ ਰੱਬ ਦਾ ਨਾਮ ਨਹੀਂ ਜਪਿਆ, ਕੋਈ ਨੇਕ ਕੰਮ ਨਹੀਂ ਕੀਤਾ। ਹੋ ਸਕਦਾ ਇਸੇ ਕਰਕੇ ਹੀ ਇਹਦਾ ਅੰਤ ਸਮਾਂ ਇੰਨਾ ਔਖਾ ਏ, ਔਖੇ ਸਾਹ ਲੈ ਰਿਹਾ ਏ। ਸਭ ਨੇ ਸਲਾਹ ਕੀਤੀ ਵੀ ਕਿਉਂ ਨਾ ਆਪਾਂ ਪਰਮਪਿਤਾ ਪਰਮਾਤਮਾ ਦੇ ਅੱਗੇ ਇਹਦੇ ਲਈ ਅਰਦਾਸ ਬੇਨਤੀ ਕਰੀਏ ਕਿ ਪਰਮਾਤਮਾ ਇਹਦੇ ਪ੍ਰਾਣ ਸੌਖੇ ਤਿਆਗੇ ਜਾਣ। ਕਹਿੰਦੇ ਸਭ ਨੇ ਇਹਦੇ ਆਸ-ਪਾਸ ਬੈਠ ਕੇ ਪਾਠ ਪੂਜਾ ਕਰਨੀ ਸ਼ੁਰੂ ਕਰ ਦਿੱਤੀ, ਇਹਦੇ ਲਈ ਅਰਦਾਸਾਂ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਇਹ ਸ਼ਾਹੂਕਾਰ ਕਾਫੀ ਦਿਨਾਂ ਤੋਂ ਮੰਜੇ ਤੇ ਲੰਮਾ ਪਿਆ ਪਿਆ ਔਖੇ ਸਾਹ ਲੈ ਰਿਹਾ ਸੀ, ਕੁਝ ਵੀ ਬੋਲ ਨਹੀਂ ਸੀ ਪਾ ਰਿਹਾ। ਅੱਜ ਕਾਫੀ ਦਿਨਾਂ ਬਾਅਦ ਇੰਜ ਲੱਗਾ ਵੀ ਸ਼ਾਹੂਕਾਰ ਕੁਝ ਕਹਿਣਾ ਚਾਹ ਰਿਹਾ ਏ। ਸਭ ਨੂੰ ਲੱਗਾ ਕਿ ਸਾਰੇ ਪਾਸੇ ਪਰਮਾਤਮਾ ਦਾ ਨਾਮ ਜਾਪ ਹੋ ਰਿਹਾ ਏ, ਇਹ ਵੀ ਪਰਮਾਤਮਾ ਦਾ ਨਾਮ ਲਵੇਗਾ। ਕਹਿੰਦੇ ਪਤਨੀ ਨੇ ਪੁੱਛਿਆ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਕਹਿੰਦੇ ਇਹਨੇ ਬਹੁਤ ਔਖੇ ਹੋ ਕੇ ਪੁੱਛਿਆ ਕਿ ਮੇਰੇ ਪੁੱਤਰ ਕਿੱਥੇ ਆ? ਤਾਂ ਕਹਿੰਦੇ ਪਤਨੀ ਨੇ ਕਿਹਾ ਵੀ ਤੁਸੀਂ ਫਿਕਰ ਨਾ ਕਰੋ, ਤੁਹਾਡੇ ਪੁੱਤਰ ਵੀ ਤੁਹਾਡੇ ਕੋਲ ਹੀ ਖੜੇ ਨੇ। ਆਹ ਦੇਖੋ, ਦੋ ਪੁੱਤਰ ਤੁਹਾਡੇ ਪੈਰਾਂ ਵਾਲੇ ਪਾਸੇ ਖੜੇ ਨੇ ਅਤੇ ਦੋ ਪੁੱਤਰ ਤੁਹਾਡੇ ਸਿਰ ਵਾਲੇ ਪਾਸੇ ਖੜੇ ਨੇ। ਕਹਿੰਦੇ ਇਹ ਗੱਲ ਸੁਣ ਕੇ ਸ਼ਾਹੂਕਾਰ ਦੇ ਮੱਥੇ ਦੇ ਉੱਤੇ ਚਿੰਤਾ ਦੀਆਂ ਲਕੀਰਾਂ ਫਿਰ ਤੋਂ ਉੱਭਰ ਆਈਆਂ। ਕਹਿਣ ਲੱਗਾ, ਤੁਹਾਡਾ ਭਲਾ ਹੋ ਜੇ, ਜੇਕਰ ਤੁਸੀਂ ਚਾਰੇ ਇੱਥੇ ਮੇਰੇ ਪੈਰ ਸਿਰਹਾਣੇ ਖੜੇ ਹੋ ਤਾਂ ਦੁਕਾਨ ਤੇ ਕੌਣ ਆ? ਕਹਿੰਦੇ ਇਹ ਗੱਲ ਕਹਿ ਕੇ ਸ਼ਾਹੂਕਾਰ ਨੇ ਉੱਥੇ ਹੀ ਆਪਣੇ ਪ੍ਰਾਣ ਤਿਆਗ ਦਿੱਤੇ ਤੇ ਕੋਲ ਖੜੇ ਸਾਰੇ ਸਾਕ ਸੰਬੰਧੀਆਂ ਨੇ, ਇਹਦੇ ਪੁੱਤਰਾਂ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਕਿ ਜਿਹਦੇ ਲਈ ਅਸੀਂ ਅਰਦਾਸਾਂ ਬੇਨਤੀਆਂ ਕਰ ਰਹੇ ਹਾਂ, ਉਹਨੂੰ ਅੱਜ ਵੀ ਇਸ ਵੇਲੇ ਦੇ ਵਿੱਚ ਵੀ ਦੁਕਾਨ ਦੀ ਚਿੰਤਾ ਹੈ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਕੁਝ ਮਨੁੱਖਾਂ ਦਾ ਚਿੰਤਾ ਕਰਨੀ ਸੁਭਾਅ ਬਣ ਜਾਂਦਾ ਹੈ। ਇਹ ਚਿੰਤਾ ਉਹਨਾਂ ਦੇ ਆਖਰੀ ਸਾਹਾਂ ਤੱਕ ਵੀ ਉਹਨਾਂ ਦਾ ਖਹਿੜਾ ਨਹੀਂ ਛੱਡਦੀ। ਸਿਆਣਿਆਂ ਨੇ ਸੱਚ ਹੀ ਕਿਹਾ ਹੈ ਕਿ ਇਹ ਚਿੰਤਾ ਬੰਦੇ ਨੂੰ ਚਿਤਾ ਤੱਕ ਲੈ ਜਾਂਦੀ ਆ, ਕਿਉਂਕਿ ਚਿੰਤਾ ਕਰਨ ਵਾਲਾ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਸੁੱਖ ਖੁਸ਼ੀਆਂ ਨੂੰ ਵੀ ਨਹੀਂ ਮਾਣ ਪਾਉਂਦਾ। ਚਿੰਤਾ ਕਰਨ ਵਾਲਾ ਮਨੁੱਖ ਸੁੱਖ ਦੇ ਵਿੱਚੋਂ ਵੀ, ਖੁਸ਼ੀ ਦੀ ਘੜੀ ਦੇ ਵਿੱਚੋਂ ਵੀ ਚਿੰਤਾ ਕਰਨ ਦੀ ਵਜ੍ਹਾ ਲੱਭ ਹੀ ਲੈਂਦਾ ਹੈ। ਪਰ ਸੰਗਤ ਜੀ, ਜੇਕਰ ਅਸੀਂ ਚਿੰਤਾ ਦੀ ਜਗ੍ਹਾ ਤੇ ਉਹ ਪਰਮ ਪਿਤਾ ਪਰਮਾਤਮਾ ਦਾ ਚਿੰਤਨ ਕਰੀਏ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹਿ ਸਕਦੇ ਹਾਂ। ਇਸ ਕਰਕੇ ਇਹ ਦੁਨਿਆਵੀ ਕਮਾਈ ਕਰਨ ਦੇ ਨਾਲ ਨਾਲ, ਧਨ ਕਮਾਉਣ ਦੇ ਨਾਲ ਨਾਲ ਨਾਮ ਦੀ ਕਮਾਈ ਵੀ ਕਰਨੀ ਆ। ਜਿੰਨੀ ਦੇਰ ਤੱਕ ਸਾਡੇ ਪੱਲੇ ਨਾਮ ਦੀ ਕਮਾਈ ਨਹੀਂ ਆ ਨਾ, ਉਨੀ ਦੇਰ ਤੱਕ ਅਸੀਂ ਸੁਖੀ ਨਹੀਂ ਹੋ ਸਕਦੇ। ਜੇ ਨਾਮ ਦੇ ਨਾਲ ਹੀ ਸਾਡੇ ਮਨ ਨੂੰ ਸਬਰ ਸੰਤੋਖ ਮਿਲਣਾ ਹੈ। ਜੇ ਅਸੀਂ ਨਾਮ ਤੋਂ ਦੂਰ ਆ, ਫਿਰ ਬੰਦਾ ਜਿੰਨਾ ਮਰਜ਼ੀ ਧਨ ਦੌਲਤ ਕਮਾ ਲਵੇ, ਜਿੰਨੇ ਮਰਜ਼ੀ ਸੁੱਖ ਪਦਾਰਥ ਇਕੱਠੇ ਕਰ ਲਵੇ, ਉਹ ਸੁਖੀ ਨਹੀਂ ਹੋ ਪਾਵੇਗਾ। ਪਰ ਜਿਹਦੇ ਪੱਲੇ ਨਾਮ ਆ, ਉਹ ਥੋੜ੍ਹੇ ਦੇ ਵਿੱਚ ਵੀ ਖੁਸ਼ ਰਹਿ ਲੈਂਦਾ ਹੈ। ਦੁਨਿਆਵੀ ਕਮਾਈ ਕਰਨ ਦੇ ਨਾਲ ਨਾਲ ਨਾਮ ਦੀ ਕਮਾਈ ਵੀ ਕਰਨੀ ਆ। ਜੋ ਪਰਮਾਤਮਾ ਨੇ ਸਾਨੂੰ ਇਹ ਜ਼ਿੰਮੇਵਾਰੀਆਂ ਦਿੱਤੀਆਂ ਨੇ, ਇਹ ਜੋ ਪਰਿਵਾਰ ਦੀ ਜ਼ਿੰਮੇਵਾਰੀ ਆ, ਇਹ ਜ਼ਿੰਮੇਵਾਰੀ ਵੀ ਪਰਮਾਤਮਾ ਨੇ ਹੀ ਸਾਨੂੰ ਦਿੱਤੀ ਆ। ਇਹ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਏ, ਕੰਮ ਧੰਦੇ ਕਰਨੇ ਆ, ਕਾਰੋਬਾਰ ਦੇਖਣੇ ਆ, ਰਿਸ਼ਤੇਦਾਰੀਆਂ ਭੁਗਤਾਉਣੀਆਂ ਨੇ, ਪਰ ਸਾਰੇ ਕੰਮ ਕਰਨ ਦੇ ਨਾਲ ਨਾਲ ਨਾਮ ਦੀ ਕਮਾਈ ਕਰਨੀ ਆ, ਜ਼ਿੰਦਗੀ ਵਿੱਚ ਨੇਕ ਕੰਮ ਕਰਨੇ ਆ, ਤਾਂ ਜੋ ਉਹ ਨੇਕ ਕੰਮ ਸਾਡੇ ਪੁੰਨ ਬਣਨ, ਸਾਡੇ ਔਖੇ ਵੇਲੇ ਕੰਮ ਆਉਣ। ਦੁਆਵਾਂ ਅਸੀਸਾਂ ਕਮਾਉਣੀਆਂ ਨੇ। ਇਹ ਕਮਾਈਆਂ ਹੋਈਆਂ ਦੁਆਵਾਂ ਅਸੀਸਾਂ ਸਾਨੂੰ ਸਾਡੇ ਔਖੇ ਵੇਲੇ ਦੇ ਵਿੱਚ ਹੀ ਪਤਾ ਲੱਗਦੀਆਂ ਨੇ, ਸਾਡੇ ਕੰਮ ਆਉਂਦੀਆਂ ਨੇ। ਅੰਤ ਵੇਲੇ ਨਾਮ ਨੇ ਸਹਾਈ ਹੋਣਾ ਹੈ, ਚੰਗੇ ਕਰਮਾਂ ਨੇ ਸਹਾਈ ਹੋਣਾ ਹੈ। ਸੋ ਪਰਿਵਾਰ ਦੇ ਪ੍ਰਤੀ, ਕਾਰੋਬਾਰ ਦੇ ਪ੍ਰਤੀ ਜ਼ਿੰਮੇਵਾਰੀਆਂ ਨਿਭਾਉਣ ਦੇ ਨਾਲ ਨਾਲ ਆਪਣੇ ਪ੍ਰਤੀ ਜੋ ਜ਼ਿੰਮੇਵਾਰੀਆਂ ਨੇ, ਇਹਨਾਂ ਨੂੰ ਵੀ ਨਿਭਾਉਣਾ ਹੈ। ਆਪਣੇ ਪ੍ਰਤੀ ਜ਼ਿੰਮੇਵਾਰੀਆਂ ਕਿਹੜੀਆਂ ਨੇ? ਆਪਣੀ ਸਿਹਤ ਦਾ ਧਿਆਨ ਰੱਖਣਾ, ਆਪਣੇ ਕਰਮਾਂ ਦਾ ਧਿਆਨ ਰੱਖਣਾ, ਚੰਗੇ ਕਰਮ ਕਮਾਉਣੇ, ਨੇਕ ਕੰਮ ਕਰਨੇ, ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ, ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਜੋ ਪਰਮਾਤਮਾ ਨੇ ਸਾਨੂੰ ਦਾਤਾਂ ਦਿੱਤੀਆਂ ਨੇ, ਹਰ ਵੇਲੇ ਉਹਦੇ ਸ਼ੁਕਰਗੁਜ਼ਾਰ ਰਹਿਣਾ।